ਅੱਜ ਅਸੀਂ ਪਹੁੰਚੇ ਹਾਂ ਡੇਰਾ ਇੱਕ ਸੌ ਅੱਠ ਸੰਤ ਬਾਬਾ ਸੀਤਲ ਦਾਸ ਮਹਾਰਾਜ ਜੀ, ਪਿੰਡ ਬੋਹਣ, ਜ਼ਿਲ੍ਹਾ hoshiarpur ਵਿਖੇ। ਅ, ਬਰਸੀ ਦੀਆਂ ਸ- ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਇੱਕ ਸੌ ਅੱਠ ਸੰਤ ਬਾਬਾ ਸੀਤਲ ਦਾਸ ਮਹਾਰਾਜ ਜੀ ਦੀ ਉਨਾਸੀ ਬਰਸੀ ਸਮਾਗਮ ਮਨਾਇਆ ਜਾ ਰਿਹਾ। ਉਸ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ, ਅ, ਲੱਖਾਂ ਦੇ ਹਿਸਾਬ ਦੇ ਨਾਲ ਜਿਹੜੀਆਂ ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਸ਼ਮੂਲੀਅਤ ਕਰਨਗੀਆਂ, ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਵੀ ਕਰਨਗੀਆਂ। ਨਸ਼ਿਆਂ ਦੇ ਕੋਹੜ ਨੂੰ ਜਿਹੜਾ ਖਤਮ ਕਰਨ ਲਈ ਸੰਤਾਂ ਮਹਾਂਪੁਰਸ਼ਾਂ ਵੱਲੋਂ ਜਿਹੜਾ ਅ, ਕਦਮ ਚੱਕਿਆ ਗਿਆ, ਸੰਦੇਸ਼ ਦਿੱਤਾ ਗਿਆ, ਉਸ ਨੂੰ ਲੈ ਕੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਜਿਹੜਾ ਬਾਰ-ਬਾਰ ਜਿਹੜਾ ਨੌਜਵਾਨਾਂ ਨੂੰ ਅਪੀਲ ਵੀ ਕਰਨਗੇ ਕਿ ਨਸ਼ਿਆਂ ਤੋਂ ਦੂਰ ਰਹੋ, ਗੁਰਬਾਣੀ ਦੇ ਨਾਲ ਜੁੜੋ। ਲਗਾਤਾਰ ਤਸਵੀਰਾਂ ਸਾਂਝੀਆਂ ਕਰਦੇ ਰਵਾਂਗੇ ਔਰ ਬਰਸੀ ਦੇ ਸਮੇਂ ਸਵੇਰ ਨੂੰ ਚੌਦਾਂ, ਪੰਦਰਾਂ, ਸੋਲਾਂ ਮਾਰਚ ਨੂੰ ਅ, ਨਿਸ਼ਾਨ ਸਾਹਿਬ ਦਾ ਜਿਹੜਾ ਹਾਰ ਦਾ ਨਿਸ਼ਾਨ ਦੇ ਚੜਾਇਆ ਜਾਵੇਗਾ ਔਰ ਸੰਗਤਾਂ ਜਿਹੜੀਆਂ ਹੁੰਮ ਹੁਮਾ ਕੇ ਪਹੁੰਚਣਗੀਆਂ। ਆਓ ਸੁਣਦੇ ਹਾਂ ਸੰਤਾਂ ਮਹਾਂਪੁਰਸ਼ਾਂ ਨੇ ਕੀ ਉਪਦੇਸ਼ ਦਿੱਤਾ ਆ। ਲਗਾਤਾਰ ਜੁੜੇ ਰਹੋ ਪੇਜ ਦੇ ਨਾਲ।
ਹਾਂਜੀ ਮਹਾਰਾਜ ਜੀ, ਸੋਲਾਂ ਮਾਰਚ ਨੂੰ ਮਹਾਰਾਜ ਜੀ ਇੱਕ ਸੌ ਅੱਠ ਸੰਤ ਬਾਬਾ ਸੀਤਲ ਦਾਸ ਮਹਾਰਾਜ ਜੀ ਦੀ ਉਨਾਸੀਵੀਂ ਬਰਸੀ ਮਨਾਈ ਜਾ ਰਹੀ ਹੈ ਜੀ। ਤਿਆਰੀਆਂ ਲਗਭਗ ਮੁਕੰਮਲ ਹੋ ਚੁੱਕੀਆਂ ਜੀ, ਤੇ ਮਹਾਰਾਜ ਜੀ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਦੇਸਾਂ ਵਿਦੇਸਾਂ ਵਿੱਚ ਜੋ ਗੁਰੂ ਦੀਆਂ ਲਾਡਲੀਆਂ ਸੰਗਤਾਂ ਬੈਠੀਆਂ, ਗੁਰੂ ਨਾਮ ਲੇਵਾ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਬਾਬਾ ਸੀਤਲ ਦਾਸ ਦੀ ਵਰਸੀ ਉਨਾਸੀਵੀਂ, ਸਾਰੀ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਸੋਲਾਂ ਮਾਰਚ ਨੂੰ ਤਿੰਨ ਚੇਤਰ ਗੁਰੂ ਚਰਨਾਂ ਦੇ ਵਿੱਚ ਪਹੁੰਚ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਹਾਜ਼ਰੀਆਂ ਲਵਾਓ ਕਿ ਜੀਵਨ ਸਫਲਾ ਕਰੀਏ, ਕਿਉਂਕਿ ਆਪਾਂ ਸੰਸਾਰ ਦੇ ਉੱਤੇ ਆਏ ਹੋਏ ਹਾਂ ਉਸ ਪਰਮਾਤਮਾ ਦੀ ਪ੍ਰਾਪਤੀ ਵਾਸਤੇ, ਉਹਦੀ ਯਾਦ ਦੇ ਵਾਸਤੇ। ਜਿਹੜੀ ਸਾਡੀ ਘੜੀ ਉਹ ਲੱਗ ਜੇ ਚਰਨਾਂ ਦੇ ਵਿੱਚ, ਉਹੀ ਸੁਲੱਖਣੀ ਹੁੰਦੀ ਆ। ਸੋ ਇਸ ਕਰਕੇ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਕਾਰੋਬਾਰ ਤੋਂ ਵਾਂਝੇ ਹੁੰਦੇ ਹੋਏ ਪਿੰਡ ਬੋਹਣ ਨਗਰ ਦੇ ਆ ਕਰਕੇ ਬਾਬਾ ਸੀਤਲ ਦਾਸ ਜੀ ਦੇ ਸਥਾਨ ਤੇ ਆਪਣੇ ਜੀਵਨ ਦੀਆਂ ਘੜੀਆਂ ਲਵਾਓ, ਆਪਣਾ ਜੀਵਨ ਸਫਲਾ ਕਰੋ ਕਿ ਮਹਾਂਪੁਰਸ਼ਾਂ ਨੇ ਇਸ ਸਥਾਨ ਤੇ ਉਸ ਪਰਮਾਤਮਾ ਦਾ ਭਜਨ ਕੀਤਾ, ਬੰਦਗੀ ਕੀਤੀ, ਇਬਾਦਤ ਕੀਤੀ ਹੈ। ਕਿਉਂਕਿ ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਬੜ ਭਾਗੀ ਪਾਏ। ਸੰਤਾਂ ਦਾ ਜਿਹੜਾ ਮਾਰਗ ਰਸਤਾ ਹੁੰਦਾ ਹੈ, ਉਹ ਬੜੇ ਭਾਗਾਂ ਦੇ ਨਾਲ ਇਹ ਜੀਵ ਨੂੰ ਪ੍ਰਾਪਤ ਹੁੰਦਾ ਹੈ। ਜੇਕਰ ਇਹ ਜੀਵ ਦੇ ਕੋਈ ਭਾਗ ਆਪਣੇ ਜਨਮਾਂ ਜਨਮਾਂ ਦੇ ਉਦੇ ਹੁੰਦੇ ਆ, ਤੇ ਜਾ ਕੇ ਸੰਤ ਅਨੰਤ ਅੰਤਰ ਨਹੀਂ। ਸੰਤਾਂ ਦਾ ਤੇ ਉਹ ਅਨੰਤ ਜਿਹੜਾ ਪਰਮਾਤਮਾ, ਉਹਦਾ ਅੰਤਰਾ ਨਹੀਂ ਕੋਈ ਹੁੰਦਾ, ਭੇਦ ਨਹੀਂ ਕੋਈ ਹੁੰਦਾ। ਸੰਤ ਤੇ ਰਾਮ ਇੱਕੋ ਹੀ ਹੁੰਦੇ ਹੈ। ਇਸ ਕਰਕੇ ਆਪਾਂ ਸੰਤਾਂ ਮਹਾਂਪੁਰਸ਼ਾਂ ਦੇ ਦੇਸਾਂ ਵਿਦੇਸ਼ਾਂ ਚੋਂ, ਨਗਰਾਂ ਤੋਂ, ਪਿੰਡਾਂ ਤੋਂ ਸੰਤ ਮਹਾਂਪੁਰਸ਼ ਜੋ ਆਪਣੇ ਆਪਣੇ ਸਥਾਨ ਤੇ ਰਹਿ ਰਹੇ, ਤਪੱਸਿਆ ਕਰ ਰਹੇ ਹੈ, ਉਹ ਇਸ ਸਥਾਨ ਤੇ ਸੋਲਾਂ ਮਾਰਚ ਨੂੰ ਪਹੁੰਚ ਰਹੇ ਆ। ਤੇ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਆਪੋ ਆਪਣੇ ਘਰਾਂ ਤੋਂ, ਕਾਰਜਬਾਰ ਤੋਂ ਵਿਹਲੇ ਹੁੰਦੇ ਹੋਏ ਆ ਕਰਕੇ ਸਤਿਗੁਰਾਂ ਦੇ ਚਰਨਾਂ ਵਿੱਚ ਆਪਣੀਆਂ ਹਾਜ਼ਰੀਆਂ ਲਾਓ। ਜਿਸ ਸਥਾਨ ਤੇ ਬਾਬਾ ਸੀਤਲ ਦਾਸ ਸਤਿਗੁਰੂ ਪ੍ਰੇਮਦਾਸ ਜੀ, ਜਿਨ੍ਹਾਂ ਨੇ ਇੱਥੇ ਰਹਿ ਕਰਕੇ ਆਪਣਾ ਜੀਵਨ, ਆਪਣੀ ਜ਼ਿੰਦਗੀ ਉਸ ਪਰਮਾਤਮਾ ਦੇ ਲੇਖੇ ਲਾਈ ਹੈ, ਸਾਡੇ ਕਲਯੁਗੀ ਜੀਵਾਂ ਦੇ ਤਾਰਨੇ ਵਾਸਤੇ ਇੱਥੇ ਤਪੱਸਿਆ ਕੀਤੀ ਹੈ, ਤੇ ਆਪਾਂ ਇਸ ਸਥਾਨ ਤੇ ਆ ਕਰਕੇ ਆਪਣੇ ਜੀਵਨ ਦਾ ਲਾਹਾ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।